ਇਸਲਾਮ ਨੇ ਕਿਹਾ ਕਿ ਜਿਹੜਾ ਹੱਜ ਦਾ ਸਫ਼ਰ ਹੈ, ਮੱਕੇ ਔਰ ਮਦੀਨੇ ਦਾ ਸਫ਼ਰ ਹੈ, ਉਹ ਤੁਸੀਂ ਆਪਣੀ ਹਲਾਲ ਕਮਾਈ ਦੇ ਨਾਲ ਕਰੋ।
ਹੂੰ।
ਕਿਸੇ ਦੀ ਹਰਾਮ ਕਮਾਈ ਦੇ ਨਾਲ ਤੁਸੀਂ ਹਜ ਨਹੀਂ ਕਰ ਸਕਦੇ। ਔਰ ਇਹ ਵੀ ਨਹੀਂ ਹੋ ਸਕਦਾ ਕਿ ਤੁਸੀਂ ਬਹੁਤ ਸਾਰੇ ਲੋਕਾਂ ਦੇ ਪੈਸੇ ਮਾਰੇ ਹੋਣ ਔਰ ਤੁਸੀਂ ਹਜ ਦੇ ਲਈ ਚਲੇ ਜਾਓ।
ਹੂੰ।
ਅਕਸਰ ਸਾਡੇ ਨਹੀਂ, ਉਹ ਲੋਕ ਜਾਂਦੇ ਹੀ ਨਹੀਂ, ਲੋਕ ਜਾਂਦੇ ਹੀ ਨਹੀਂ।
ਉਹ ਮੰਨਿਆ ਨਹੀਂ ਜਾਂਦਾ ਫਿਰ ਉਸ ਨੂੰ। ਹੂੰ।
ਬੜੇ ਬੜੇ ਲੋਕ ਜਿੱਦਾਂ ਦਿਲੀਪ ਕੁਮਾਰ ਜੀ ਗੁਜ਼ਰੇ ਨੇ, ਮੁਹੰਮਦ ਯੂਸਫ ਜਿਹਨਾਂ ਦਾ ਨਾਂ ਸੀਗਾ, ਬਹੁਤ ਬੜੇ ਆਦਮੀ ਸੀ ਤੇ ਉਹ ਕਦੀ ਹਜ ਕਰਨ ਨਹੀਂ ਗਏ।
ਹੂੰ। ਜੀ। ਹੂੰ।
ਕਿਉਂ? ਕਿਉਂਕਿ ਇਸਲਾਮ ਨੇ ਕਿਹਾ ਸੀ ਵੀ ਫਿਲਮੀ ਤੋਂ ਜਿਹੜਾ ਪੈਸਾ ਆ ਰਿਹਾ ਉਹ ਦਰੁਸਤ ਨਹੀਂ ਹੈ। ਤੇ ਉਹਨਾਂ ਨੇ ਬੰਬੇ ਦੀ ਇੱਕ ਮਸਜਿਦ ਦੇ ਵਿੱਚ ਨੌਕਰੀ ਕੀਤੀ ਕਈ ਸਾਲ, ਉਹਦੇ ਤੋਂ ਜਿਹੜੀ ਤਨਖਾਹ ਆਈ, ਫਿਰ ਜਦੋਂ ਪੈਸੇ ਇਕੱਠੇ ਹੋ ਗਏ ਤੇ ਉਹਨਾਂ ਪੈਸਿਆਂ ਦੇ ਨਾਲ ਹਜ ਕਰਨ ਦੇ ਲਈ ਉਹ ਗਏ।
ਹੂੰ। ਹੂੰ।
ਦੁਨੀਆ 'ਚ ਬੜੇ ਬੜੇ ਰਈਸ ਮੁਸਲਮਾਨ ਹੈ, ਅਗਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਕਮਾਈ ਦੇ ਜ਼ਰਾਏ ਅੱਛੇ ਨਹੀਂ ਹੈ ਤੇ ਉਹ ਬਿਲਕੁਲ ਹਜ ਕਰਨ ਨਹੀਂ ਜਾਂਦੇ।
ਹੂੰ।
ਔਰ ਹਜ ਉਦੋਂ ਹੀ ਹੋ ਸਕਦਾ ਹੈ ਜਦੋਂ ਤੁਸੀਂ ਬਿਲਕੁਲ ਆਪਣੀ ਹਲਾਲ ਕਮਾਈ ਨਾਲ, ਕਿਉਂਕਿ ਕਾਬੇ ਦਾ ਜਦੋਂ ਅਸੀਂ ਚੱਕਰ ਲਗਾਉਂਦੇ ਹਾਂ ਤੇ ਸਾਡੀ ਰਿਵਾਇਤਾਂ 'ਚ ਮੌਜੂਦ ਹੈ ਕਿ ਤੁਸੀਂ ਖੁਦਾ ਨੂੰ ਖੁਸ਼ ਕਰਨ ਦੇ ਲਈ ਉੱਥੇ ਚੱਕਰ ਲਾਉਂਦੇ ਹੋ, ਕਾਬੇ ਦੇ ਚਾਰੋਂ ਪਾਸੇ ਉਹਨੂੰ ਤਵਾਫ ਕਹਿੰਦੇ ਹਾਂ। ਲੇਕਿਨ ਅਗਰ ਇੱਥੇ ਕਿਸੇ ਨੂੰ ਚੱਕਰ ਦੇ ਕੇ ਗਏ ਹੋਵੇ ਤੇ ਉੱਥੇ ਚੱਕਰ ਲਾਉਣ ਦਾ ਕੋਈ ਫਾਇਦਾ ਨਹੀਂ ਹੈ। ਇਸ ਲਈ ਜਦੋਂ ਵੀ ਕੋਈ ਹਾਜੀ ਜਾਂਦਾ ਹਜ ਦੇ ਲਈ, ਉਹ ਸਭ ਤੋਂ ਪਹਿਲਾਂ ਦੇਣਦਾਰੀਆਂ ਮੁਕੰਮਲ ਕਰਦਾ ਹੈ।
ਹੂੰ।
ਜਿਨ੍ਹਾਂ ਜਿਨ੍ਹਾਂ ਦੇ ਕੋਈ ਪੈਸੇ ਦੇਣੇ, ਕੋਈ ਕਰਜ਼ਾ ਦੇਣਾ, ਕੋਈ ਨਾਰਾਜ਼ਗੀ ਦੂਰ ਕਰਨੀ, ਕਿਸੇ ਤੋਂ ਮਾਫੀ ਮੰਗਣੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਮਾਮੂਲੀ ਸਫ਼ਰ ਨਹੀਂ ਹੈ। ਹਜ ਦੇ ਸਫ਼ਰ ਤੋਂ ਬਾਅਦ ਇਨਸਾਨ ਦਾ ਨਾਮ ਬਦਲ ਜਾਂਦਾ, ਇੱਕ ਤਾਂ ਹਾਜੀ ਕਹਾਉਣ ਲੱਗ ਪੈਂਦਾ ਤੇ ਉਹਦੇ ਵਿੱਚ ਇਨਕਲਾਬੀ ਤਬਦੀਲੀ, ਕਿਉਂਕਿ ਮੱਕਾ ਇੱਕ ਐਸੀ ਜਗ੍ਹਾ ਹੈ ਜਦ ਤੁਸੀਂ ਉਹਨੂੰ ਦੇਖੋਗੇ ਤੇ ਉਹਨੂੰ ਦੇਖਣ ਤੋਂ ਬਾਅਦ ਇਨਸਾਨ ਪੱਥਰ ਤੋਂ ਪੱਥਰ ਦੇ ਇਨਸਾਨ ਜਿਹੜਾ ਉਹ ਰੋਂਦਾ ਹੋਇਆ ਜਾਂਦਾ ਔਰ ਉਹਨੂੰ ਇਸ ਗੱਲ ਦੇ ਉੱਤੇ ਵਾਅਦਾ ਕਰਕੇ ਆਉਂਦਾ ਕਿ ਅੱਜ ਤੋਂ ਬਾਅਦ ਮੈਂ ਕੋਈ ਗੰਦਾ ਕੰਮ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਨਹੀਂ ਕਰਾਂਗਾ। ਤੇ ਇਸ ਲਈ ਹਜ ਦੇ ਸਫ਼ਰ ਦੇ ਲਈ ਜਿਹੜੀ ਹੈ ਪਾਕ ਕਮਾਈ ਦਾ ਹੋਣਾ ਨਿਹਾਇਤ ਜ਼ਰੂਰੀ ਹੈ।
ਮੱਕਾ ਮਦੀਨਾ ਦੇ ਵਿੱਚ ਜਦੋਂ ਪਹੁੰਚਦੇ ਨੇ ਮੁਸਲਿਮ ਭਾਈਚਾਰਾ ਤਾਂ ਪਰਿਕਰਮਾ ਇੱਕ ਤਰ੍ਹਾਂ ਦੀ ਕਰੀ ਜਾਂਦੀ ਹੈ ਤੇ ਇੱਕ ਸਪੌਟ ਆਉਂਦਾ ਜਿੱਥੇ ਸਪਰਸ਼ ਕਰਿਆ ਜਾਂਦਾ ਹੈ ਜਾਂ ਅੰਦਰ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਉਹ ਚੀਜ਼ ਕੀ ਹੈ?
ਖਾਨਾ ਕਾਬਾ ਜਿਹਨੂੰ ਅਸੀਂ ਮੱਕੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਾਲੇ ਰੰਗ ਦਾ ਇੱਕ ਇਮਾਰਤ ਵਿੱਚ ਬਣੀ ਹੋਈ ਹੈ, ਉਹਨੂੰ ਕਾਬਾ ਕਹਿੰਦੇ।
ਜੀ।
ਉਹਦੇ ਕਾਬੇ ਸ਼ਰੀਫ ਦੀ ਜਿਹੜੀ ਤਾਮੀਰ ਸਭ ਤੋਂ ਪਹਿਲਾਂ ਹਜ਼ਰਤ ਆਦਮ ਨੇ ਕੀਤੀ, ਜਿਹੜੇ ਅੱਲਾਹ ਤਾਲਾ ਦੇ ਨਬੀ ਸੀ, ਜਿੱਥੋਂ ਦੁਨੀਆ ਦਾ ਇਸਲਾਮ ਦੇ ਮੁਤਾਬਿਕ ਸੰਸਾਰ ਸ਼ੁਰੂ ਹੁੰਦਾ। ਤੇ ਉਦੋਂ ਕੁਛ ਪੱਥਰ ਜਿਹੜੇ ਆ ਜੰਨਤ ਤੋਂ ਲਿਆਏ ਗਏ, ਉਹ ਉੱਥੇ ਸਥਾਪਿਤ ਕੀਤੇ ਗਏ।
ਹੂੰ।
ਤੇ ਸਮੇਂ-ਸਮੇਂ ਸਿਰ, ਕਿਉਂਕਿ ਉਹ ਕਈ ਕਰੋੜ ਹਜ਼ਾਰ ਸਾਲਾਂ ਤੋਂ ਬਣਿਆ ਹੋਇਆ ਹੈ। ਉਹਦੇ 'ਚ ਮੈਂ ਸਰੋਤਿਆਂ ਨੂੰ ਦੱਸਦਾ ਚੱਲਾਂ ਕਿ ਆਮ ਲੋਕੀ ਇਹ ਸਮਝਦੇ ਵੀ ਇਸਲਾਮ ਚੌਦਾਂ ਸੌ ਸਾਲ ਪੁਰਾਣਾ ਮਜ਼ਹਬ ਹੈ, ਲੇਕਿਨ ਅਸੀਂ ਸਾਡਾ ਕੁਰਾਨ ਜਿਹੜਾ ਉਹ ਕਹਿੰਦਾ ਕਿ ਇਸਲਾਮ ਆਦਮ ਅਲੈਹਿਸਸਲਾਮ ਤੋਂ ਸ਼ੁਰੂ ਹੋਇਆ। ਇਹਦਾ ਸਭ ਤੋਂ ਲੇਟੈਸਟ ਵਰਸਨ ਜਿਹੜਾ ਉਹ ਹਜ਼ਰਤ ਮੁਹੰਮਦ ਸਾਹਿਬ ਦੇ ਆਉਣ 'ਤੇ ਮੁਕੰਮਲ ਹੋਇਆ, ਕੰਪਲੀਟ ਹੋਇਆ।
ਹੂੰ।
ਤੇ ਉਹ ਕਈ ਹਜ਼ਾਰ ਸਾਲ ਪੁਰਾਣੀ ਜਗ੍ਹਾ ਹੈ ਜਿਹੜੀ ਮੱਕੇ ਦੀ ਹੈ। ਉੱਥੇ ਹਜ ਇਸਲਾਮ ਹਜ਼ਰਤ ਮੁਹੰਮਦ ਸਾਹਿਬ ਦੇ ਆਉਣ ਤੋਂ ਨਹੀਂ, ਉਹਨਾਂ ਦੇ ਆਉਣ ਤੋਂ ਵੀ ਕਈ ਹਜ਼ਾਰ ਸਾਲ ਪਹਿਲਾਂ ਤੋਂ ਹਜ ਜਿਹੜਾ ਹੈ ਉਹ ਹੋ ਰਿਹਾ ਹੈ। ਤੇ ਉਹ ਜਿਹੜੇ ਪੱਥਰ ਹੈ ਜਿਹੜੇ ਕਿ ਜੰਨਤ ਤੋਂ ਅੱਲਾਹ ਤਾਲਾ ਨੇ ਅਤਾ ਕੀਤੇ ਗਏ, ਉਹਦਾ ਇੱਕ ਟੁਕੜਾ ਜਿਹੜਾ ਹਜੇ ਤੱਕ ਮਹਿਫੂਜ਼ ਹੈ, ਉਹਨੂੰ ਉਸ ਇਮਾਰਤ ਦੇ ਵਿੱਚ ਇੱਕ ਜਗ੍ਹਾ ਲਗਾ ਦਿੱਤਾ ਗਿਆ।
ਤਾਂ ਕਿ ਉਹਨੂੰ ਇੱਜ਼ਤ ਦੇ ਤੌਰ 'ਤੇ ਤੁਸੀਂ ਉਹਨੂੰ ਚੁੰਮ ਸਕੋ।
ਹੂੰ।
ਅਤੇ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਉਂਕਿ ਉਹਨੂੰ ਬੋਸਾ ਦਿੱਤਾ ਅਤੇ ਸਾਡੇ ਨਬੀ ਨੇ ਅਗਰ ਕਿਸੇ ਚੀਜ਼ ਦੀ ਰਿਸਪੈਕਟ ਕੀਤੀ, ਉਹਨੂੰ ਚੁੰਮਿਆ, ਅਤੇ ਅਸੀਂ ਉਹਨੂੰ ਚੁੰਮਣਾ ਆਪਣੇ ਲਈ ਇੱਜ਼ਤ ਦੀ ਗੱਲ ਸਮਝਦੇ ਹਾਂ। ਅਤੇ ਤਾਂ ਕਰਕੇ ਜਦੋਂ ਫਿਰ ਜਦੋਂ ਪਰਿਕਰਮਾ ਕਰੀਦੀ ਹੈ ਅਤੇ ਉਹਦਾ ਬੋਸਾ ਲਈਦਾ। ਔਰ ਅਗਰ ਤੁਹਾਨੂੰ ਉਹਦੇ ਤੱਕ ਪਹੁੰਚਣ ਦੀ, ਕਿਉਂਕਿ ਭੀੜ ਲੱਖਾਂ ਦੀ ਹੁੰਦੀ ਹੈ, ਅਗਰ ਤੁਸੀਂ ਨਹੀਂ ਪਹੁੰਚ ਸਕਦੇ ਤਾਂ ਦੂਰੋਂ ਹੀ ਹੱਥ ਦੇ ਇਸ਼ਾਰੇ ਦੇ ਨਾਲ ਇਹ ਸਮਝ ਸਕਦੇ ਹੋ ਕਿ ਅਸੀਂ ਇਹਨੂੰ ਚੁੰਮ ਲਿਆ ਹੈ, ਅਤੇ ਉਸ ਤੋਂ ਬਾਅਦ ਤੁਸੀਂ ਆਪਣੀ ਪਰਿਕਰਮਾ ਜਿਹੜੀ ਹੈ ਪੂਰੀ ਕਰ ਸਕਦੇ।
ਜੀ। ਇੱਕ ਹੂਰਾਂ ਦੀ ਗੱਲ ਆਖੀ ਜਾਂਦੀ ਹੈ ਕਿ ਹੂਰਾਂ ਮਿਲਣਗੀਆਂ ਜਦੋਂ ਸਵਰਗ ਦੇ ਵਿੱਚ ਹੋਵਾਂਗੇ, ਤਾਂ ਉਹਦਾ ਸੱਚ ਕੀ ਹੈ ਤੇ ਕੀ?
ਦੇਖੋ, ਐਸਾ ਹੈ ਕਿ ਅੱਲਾਹ ਤਾਲਾ ਨੇ ਵਾਅਦਾ ਕੀਤਾ ਹੈ ਇਨਸਾਨਾਂ ਦੇ ਨਾਲ ਕਿ ਅਗਰ ਤੁਹਾਡੇ ਕਰਮ ਚੰਗੇ ਹੋਣਗੇ, ਦੁਨੀਆ ਦੇ ਸਾਰੇ ਮਜ਼ਾਹਿਬ ਚੋਂ ਇਹ ਸਿਰਫ ਇਸਲਾਮ ਨੇ ਇਹ ਆਈਡੀਓਲੋਜੀ ਸਾਹਮਣੇ ਰੱਖੀ ਇਨਸਾਨਾਂ ਦੇ ਕਿ ਸਾਰਾ ਕੁਝ ਇਸੀ ਜ਼ਿੰਦਗੀ 'ਚ ਨਹੀਂ ਹੈ, ਮਰਨ ਤੋਂ ਬਾਅਦ ਵੀ ਹਿਸਾਬ ਕਿਤਾਬ ਬਾਕੀ ਹੋਣਾ ਹੈ।
ਹੂੰ। ਹੂੰ। ਹੂੰ।
ਕਿਉਂਕਿ ਪਹਿਲਾਂ ਲੋਕਾਂ 'ਚ ਖੌਫ ਨਹੀਂ ਸੀਗਾ, ਉਹ ਕਹਿੰਦੇ ਸੀ ਬਸ ਜੋ ਕੁਛ ਹੈ ਇੱਥੇ ਹੀ ਹੈ। ਅਤੇ ਇਹ ਦੱਸਿਆ ਕਿ ਵੀ ਜੰਨਤ ਔਰ ਜਹੰਨਮ ਦੇ ਨਾਂ ਤੋਂ ਇੱਕ ਨਿਜ਼ਾਮ ਕਾਇਮ ਹੈ ਕਿ ਅਗਰ ਤੁਸੀਂ ਲੋਕਾਂ ਨਾਲ ਬੁਰਾ ਕਰੋਗੇ, ਹੱਕ ਮਾਰੋਗੇ, ਬਦਤਮੀਜ਼ੀਆਂ ਕਰੋਗੇ, ਕਿਸੇ ਦਾ ਦਿਲ ਤੋੜੋਗੇ, ਨਜਾਇਜ਼ ਕਮਾਈ ਖਾਓਗੇ, ਕਿਸੇ ਨੂੰ ਨਜਾਇਜ਼ ਕਤਲ ਕਰੋਗੇ, ਤੇ ਮਰਨ ਤੋਂ ਬਾਅਦ ਵੀ ਤੁਹਾਨੂੰ ਉਹਦਾ ਅਜ਼ਾਬ ਜਿਹੜਾ ਹੈ ਭੁਗਤਣਾ ਹੋਏਗਾ।
ਹੂੰ।
ਇਸੇ ਤਰ੍ਹਾਂ ਅਗਰ ਤੁਸੀਂ ਚੰਗੇ ਕੰਮ ਕਰੋਗੇ ਤੇ ਫਿਰ ਜੰਨਤ 'ਚ ਜਾਓਗੇ, ਤੇ ਜੰਨਤ 'ਚ ਖਿਦਮਤ ਕਰਨ ਲਈ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਵੀ ਹੂਰਾਂ ਹੋ ਸਕਦੀਆਂ ਜਾਂ ਜਿਹੜੀਆਂ ਔਰਤਾਂ ਚਲੀਆਂ ਗਈਆਂ ਉਹਨਾਂ ਦੇ ਨਿਕਾਹ ਜਿਹੜੇ ਆ ਉਹ ਅੱਛੇ ਜੰਨਤੀਆਂ ਦੇ ਨਾਲ ਜਿਹੜੇ ਆ ਉਹ ਕੀਤੇ ਜਾਣਗੇ।
ਹੂੰ। ਇੱਕ ਪ੍ਰੋਟੈਸਟ ਹੋਇਆ ਸੀਗਾ, ਪੂਰੇ ਦੇਸ਼ ਭਰ ਦੇ ਵਿੱਚ ਕੀਤਾ ਗਿਆ ਸੀ ਮੁਸਲਿਮ ਭਾਈਚਾਰੇ ਦੇ ਵੱਲੋਂ, ਤੇ ਬੁਰਕੇ ਨੂੰ ਲੈ ਕੇ ਵੀ ਬਹੁਤ ਸਵਾਲ ਜਿਹੜੇ ਖੜ੍ਹੇ ਹੋਏ ਸੀਗੇ। ਤੁਸੀਂ ਵੀ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ ਲੁਧਿਆਣੇ ਦੇ ਵਿੱਚ। ਕੀ ਲੱਗਦਾ ਕਿ ਬੁਰਕੇ ਨੂੰ ਲੈ ਕੇ ਜਿਹੜੀਆਂ ਬਣਾਈਆਂ ਜਾਂਦੀਆਂ ਨੇ ਗੱਲਾਂ ਵੀ ਬੁਰਕਾ ਨਹੀਂ ਹੋਣਾ ਚਾਹੀਦਾ, ਇੰਡੀਪੈਂਡੈਂਟ ਹੋਣਾ ਚਾਹੀਦਾ ਮੁਸਲਿਮ ਜਿਹੜੀਆਂ ਵੂਮਨ ਹੈਗੀਆਂ ਨੇ, ਔਰਤਾਂ ਹੈਗੀਆਂ ਨੇ, ਕਿ ਇਸ ਚੀਜ਼ ਨੂੰ ਤੁਸੀਂ ਮੰਨਦੇ ਹੋ?
ਦੇਖੋ, ਹਜ਼ਰਤ ਮੁਹੰਮਦ ਸਾਹਿਬ ਦੇ ਆਉਣ ਤੋਂ ਪਹਿਲਾਂ ਔਰਤਾਂ ਦੀ ਕੋਈ ਅਹਿਮੀਅਤ ਨਹੀਂ ਸੀ।
ਹੂੰ।
ਬੱਚਿਆਂ ਨੂੰ ਜ਼ਿੰਦਾ ਦਫਨ ਕਰ ਦਿੱਤਾ ਜਾਂਦਾ ਸੀ, ਔਰਤਾਂ ਨੂੰ ਬਾਂਦੀ ਦੇ ਤੌਰ 'ਤੇ ਸਮਝਿਆ ਜਾਂਦਾ ਸੀ ਪੂਰੀ ਦੁਨੀਆ ਦੇ ਵਿੱਚ।
ਹੂੰ।
ਉਹਨਾਂ ਨੇ ਆ ਕੇ ਕਿਹਾ ਕਿ ਵੀ ਬੇਟੀ ਖੁਦਾ ਦੀ ਰਹਿਮਤ ਹੈ ਔਰ ਬੜੀ ਰਿਸਪੈਕਟਫੁਲ ਹੈ, ਔਰ ਫਿਰ ਹੁਕਮ ਦਿੱਤਾ ਗਿਆ ਵੀ ਇਹ ਪਰਦੇ ਦੇ ਵਿੱਚ ਵੀ ਰਹੇ, ਕਿਉਂਕਿ ਇਨਸਾਨਾਂ 'ਚ ਬੜੀ ਪਵਿੱਤਰ ਹੈ। ਮਰਦ ਨਾਲੋਂ ਵੀ ਜ਼ਿਆਦਾ ਔਰਤ ਦਾ ਮੁਕਾਮ ਜਿਹੜਾ ਹੈ ਉਹ ਖੁਦਾ ਦੀ ਨਜ਼ਦੀਕ ਬਹੁਤ ਪਵਿੱਤਰ ਹੈ, ਬਹੁਤ ਹੀ ਆਲਾ ਹੈ। ਕਿਉਂ? ਕਿਉਂਕਿ ਉਹਦੇ ਤੋਂ ਨਸਲ ਚੱਲਦੀ ਹੈ, ਉਹ ਇੱਕ ਸਮਾਜ ਦੀ ਮਾਂ ਹੈ, ਇੱਕ ਅੱਛੀ ਤਰਬੀਅਤ ਕਰਨ ਵਾਲੀ ਭੈਣ ਹੈ, ਇੱਕ ਬਿਹਤਰੀਨ ਬੀਵੀ ਹੈ, ਕੀ ਸਮਝੋ। ਤੇ ਇਸ ਲਈ ਔਰਤ ਨੂੰ ਬੜੀ ਇਸਲਾਮ ਨੇ ਰਿਸਪੈਕਟ ਦਿੱਤੀ। ਇਹ ਕਿਤੇ ਨਹੀਂ ਕਿਹਾ ਕਿ ਤਾਲੀਮ ਨਾ ਦਿਲਵਾਓ, ਤਾਲੀਮ ਦਿਲਵਾਓ, ਅੱਛੀ ਤੋਂ ਅੱਛੀ ਹੋਵੇ।
ਹੂੰ।
ਕਿਤੇ ਨਹੀਂ ਕਿਹਾ ਕਿ ਉਹ ਅਫਸਰ ਨਹੀਂ ਲੱਗ ਸਕਦੀ ਜਾਂ ਉਹ ਕੋਈ ਕਾਰੋਬਾਰ, ਸਾਰੀਆਂ ਚੀਜ਼ਾਂ ਕਰੇ, ਲੇਕਿਨ ਇਸਲਾਮ ਨੇ ਕਿਹਾ ਕਿ ਉਹਦਾ ਲਿਬਾਸ ਥੋੜ੍ਹਾ ਖੁੱਲ੍ਹਾ ਡੁੱਲਾ ਹੋਵੇ ਤਾਂ ਕਿ ਉਹਦਾ ਜਿਹੜਾ ਪਾਕ ਜਿਸਮ ਹੈ ਉਹਦੇ 'ਤੇ ਕਿਸੇ ਦੀ ਗੰਦੀ ਨਿਗਾਹ ਨਾ ਪਵੇ। ਇਸਲਾਮ ਦੇ ਪਰਦੇ ਦੇ ਜਿਹੜਾ ਨਿਜ਼ਾਮ ਹੈ, ਵਿਵਸਥਾ ਹੈ, ਇਹਦੇ ਖਿਲਾਫ ਸਭ ਤੋਂ ਜ਼ਿਆਦਾ ਜਿਹੜਾ ਪ੍ਰਚਾਰ ਭੰਡਿਆ ਗਿਆ, ਉਹ ਯੂਰਪ 'ਚ ਹੋਇਆ।
ਹੂੰ, ਯਾਨੀ ਕਿ ਇਹ ਮੰਨ ਸਕਦੇ ਉੱਥੇ ਗਲਤੀ ਹੋਈ ਹੈ?
ਨਹੀਂ ਨਹੀਂ, ਯੂਰਪ ਨੇ ਇਸ ਲਈ ਕੀਤਾ ਕਿਉਂਕਿ ਯੂਰਪ ਜਿਹੜਾ ਹੈ ਉਹ ਪੂਰੀ ਦੁਨੀਆ ਦਾ ਵਪਾਰਕ ਤਬਕਾ ਹੈ ਸਭ ਤੋਂ ਵੱਡਾ।
ਹੂੰ
ਉਹਨਾਂ ਨੂੰ ਇਹ ਲੱਗਦਾ ਹੈ ਕਿ ਅਗਰ ਦੁਨੀਆ ਦੇ ਵਿੱਚ ਪਰਦੇ ਦਾ ਸਿਸਟਮ ਰਹੇਗਾ ਤੇ ਸਾਡੀ ਕਾਸਮੈਟਿਕ ਜਿਹੜੀ ਉਹ ਜ਼ਿਆਦਾ ਵਿਕਣ ਵਾਲੀ ਨਹੀਂ, ਸਾਡੇ ਬਿਹਤਰੀਨ ਕੱਪੜੇ ਜ਼ਿਆਦਾ ਵਿਕਣ ਵਾਲੇ ਨਹੀਂ, ਕਿਉਂਕਿ ਜਦ ਤੁਸੀਂ ਪਰਦੇ ਦੇ ਨਿਜ਼ਾਮ ਨੂੰ ਕਾਇਮ ਕਰੋਗੇ, ਬਹੁਤ ਸਾਰੀ ਜ਼ਰੂਰਤਾਂ ਜਿਹੜੀਆਂ ਉਹ ਘਟ ਜਾਂਦੀਆਂ। ਔਰ ਅਗਰ ਅਸੀਂ ਪੁਰਾਣੀ ਸੱਭਿਅਤਾ ਨੂੰ ਦੇਖੀਏ, ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਣੀ ਸੱਭਿਅਤਾ ਦੇਖ ਲਓ, ਭਾਰਤ ਦੇ ਅਲੱਗ-ਅਲੱਗ ਸੂਬਿਆਂ ਦੀ ਦੇਖ ਲਓ, ਤੇ ਸਾਡੇ ਬੜੀ ਔਰਤ ਨੂੰ ਸਤਿਕਾਰ ਦਿੱਤਾ ਗਿਆ, ਔਰਤ ਦੇ ਸਿਰ 'ਤੇ ਦੁਪੱਟਾ ਰੱਖਿਆ ਗਿਆ, ਉਹਦਾ ਲਿਬਾਸ ਜਿਹੜਾ ਹੈ ਸਾਡੇ ਬੜੀ ਤਹਿਜ਼ੀਬ ਵਾਲਾ ਲਿਬਾਸ ਹੈ। ਪੰਜਾਬੀ ਲਿਬਾਸ ਵੀ ਅਗਰ ਤੁਸੀਂ ਔਰਤਾਂ ਦਾ ਦੇਖੋਗੇ, ਔਰ ਇਹ ਜ਼ਾਹਿਰ ਜਿਹੀ ਗੱਲ ਹੈ ਕਿ ਕਿਸੇ ਦਾ ਵੀ ਲਿਬਾਸ ਦੇਖ ਕੇ ਤੁਸੀਂ ਉਹਦੇ ਮੁਤਾਲਿਕ ਰਾਏ ਕਾਇਮ ਕਰਦੇ ਹੋ। ਇਹ ਤਾਂ ਅੱਜ ਕੱਲ੍ਹ ਯੂਰਪੀਅਨ ਮੀਡੀਆ ਨੇ ਕਿਹਾ ਨਾ ਵੀ ਕੱਪੜੇ ਪਾਉਣ 'ਚ ਕੀ ਹੈ। ਅਗਰ ਤੁਸੀਂ ਇਹ ਸਮਝਦੇ ਹੋ ਤੇ ਫਿਰ ਸੋਨਾ ਜਵਾਹਰਾਤ ਬਾਹਰ ਟੰਗਣ 'ਚ ਕੀ ਫਰਕ ਹੈ? ਫਿਰ ਗੱਡੀ ਨੂੰ ਲੌਕ ਕਾਹਤੇ ਲਾਉਂਦੇ ਪਏ ਹੋ ਤੁਸੀਂ? ਅਗਰ ਕੋਈ ਅੱਛੀ ਚੀਜ਼ ਹੈ, ਉਹਨੂੰ ਲੁਕੋ ਕੇ ਕਾਹਤੇ ਘਰ 'ਚ ਰੱਖਦੇ ਪਏ ਹੋ? ਅਗਰ ਇਹ ਸਿਰਫ ਤੁਸੀਂ ਔਰਤ ਨੂੰ ਇਸ ਹੱਦ ਤੱਕ ਸਮਝਦੇ ਹੋ ਗੰਦਾ ਕਿ ਇੱਕ ਮਾਚਿਸ ਦੀ ਡਿੱਬੀ ਦੇ ਉੱਤੇ ਵੀ ਤੁਸੀਂ ਕੁੜੀ ਦੀ ਫੋਟੋ ਛਾਪਦੇ ਹੋ ਕਿ ਇਹ ਵਿਕੇ, ਕੋਲਡ ਡਰਿੰਕ ਵੇਚਣੀ ਹੈ ਤਾਂ ਵੀ ਤੁਸੀਂ ਲੜਕੀਆਂ ਨੂੰ, ਫੁੱਟਬਾਲ ਖਿਲਾਉਣਾ ਤਾਂ ਵੀ ਲੜਕੀਆਂ ਨੂੰ, ਮੈਚ ਖਿਲਾਉਣਾ ਤੇ ਤਾਂ ਵੀ ਕੁੜੀਆਂ ਨੂੰ ਨਚਾ ਰਹੇ ਹੋ। ਇਹ ਰਿਸਪੈਕਟ ਦੇ ਰਹੇ ਹੋ ਜਾਂ ਉਹਨਾਂ ਦੇ ਜ਼ਰੀਏ ਤੁਸੀਂ ਲੋਕਾਂ ਤੋਂ ਪੈਸੇ ਕਮਾਉਣ ਦਾ ਢੰਗ ਅਪਣਾ ਰਹੇ ਹੋ? ਇਹ ਪਤਾ ਤਾਂ ਲੱਗੇ ਨਾ ਵੀ ਔਰਤ ਦੀ ਰਿਸਪੈਕਟ ਕੀ ਹੁੰਦੀ ਹੈ। ਇਸਲਾਮ ਨੇ ਕਿਹਾ ਉਹਦੀ ਰਿਸਪੈਕਟ ਇਹ ਹੈ ਵੀ ਉਹਦਾ ਆਰਡਰ ਘਰ ਦੇ ਵਿੱਚ ਤਸਲੀਮ ਕੀਤਾ ਜਾਵੇ, ਉਹਨੂੰ ਇੱਕ ਬਤੌਰ ਮਾਂ, ਇੱਕ ਬਤੌਰ ਮੈਂ ਭੈਣ ਇੱਕ ਦਰਜਾ ਦਿੱਤਾ ਜਾਵੇ। ਅੱਜ ਸਾਡੇ ਦੇਸ਼ 'ਚ ਅੱਜ ਤੋਂ ਵੀਹ ਸਾਲ ਪਹਿਲਾਂ ਪਾਰਲੀਮੈਂਟ ਨੇ ਕਿਹਾ ਕਿ ਔਰਤ ਨੂੰ ਆਪਣੀ ਕੀ ਕਹਿੰਦੇ ਜਾਇਦਾਦ 'ਚ ਹਿੱਸਾ ਦੇਣਾ ਹੈ। ਇਸਲਾਮ ਨੇ ਆਪਣੀ ਹੋਂਦ ਦੇ ਨਾਲ ਹੀ ਐਲਾਨ ਕੀਤਾ ਕਿ ਬੇਟੀ ਜਿਹੜੀ ਹੈ ਬਾਪ ਦੀ ਜਾਇਦਾਦ ਦੇ ਵਿੱਚ, ਵਿਰਾਸਤ ਦੇ ਵਿੱਚ ਹਿੱਸੇਦਾਰ ਹੈ ਤੇ ਬੇਟੀ ਜਿਹੜੀ ਉਹਨੂੰ ਬਰਾਬਰ ਦੇ ਹੱਕ ਹਾਸਿਲ ਹੈ ਤਾਲੀਮ ਹਾਸਿਲ ਕਰਨ ਦੇ। ਤੇ ਇਸ ਲਈ ਮੈਂ ਸਮਝਦਾ ਹਾਂ ਕਿ ਔਰਤਾਂ ਨੂੰ ਵੀ ਇਹ ਖਿਆਲ ਰੱਖਣਾ ਚਾਹੀਦਾ ਹੈ ਕਿ ਉਹਨਾਂ ਦਾ ਜਿਹੜਾ ਲਿਬਾਸ ਹੈ, ਪਰਦੇ ਦਾ ਮਤਲਬ ਇਹੀ ਹੁੰਦਾ ਕਿ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਕਮ ਸੇ ਕਮ ਢੱਕਿਆ ਜਾਵੇ ਕਿ ਦੂਸਰਾ ਬੰਦਾ ਤੁਹਾਡੇ ਜਿਸਮ ਦੇ ਨੂੰ ਦੇਖ ਕੇ ਕੋਈ ਉਹ ਲਜ਼ਤ ਮਹਿਸੂਸ ਨਾ ਕਰੇ। ਅੱਜ ਬੜੀ ਬੜੀਆਂ ਸ਼ਾਦੀਆਂ ਹੁੰਦੀਆਂ, ਤੁਸੀਂ ਦੇਖੋ ਬੜੇ ਬੜੇ ਘਰਾਣੇ ਦੀਆਂ ਕਈ ਔਰਤਾਂ, ਉਹਨਾਂ ਦੇ ਲਿਬਾਸ ਬਿਲਕੁਲ ਇੱਦਾਂ ਹੈ ਕਿ ਜਿਸਮ ਜਗ੍ਹਾ ਜਗ੍ਹਾ ਤੋਂ ਨਜ਼ਰ ਆ ਰਿਹਾ, ਔਰ ਬਹੁਤ ਹੀ ਲੋ ਕੈਟਾਗਰੀ ਦੇ ਲੋਕ ਵੀ ਚਾਹੇ ਉੱਥੇ ਖਾਣਾ ਹੀ ਸਰਵ ਕਰ ਰਹੇ ਹੋਣ, ਉਹ ਵੀ ਉਹਨਾਂ ਨੂੰ ਦੇਖ ਕੇ ਖੁਸ਼ ਹੁੰਦੇ, ਇੱਕ ਦੂਸਰੇ ਨੂੰ ਦੱਸਦੇ ਕਿ ਉਹ ਦੇਖੋ ਫਲਾਨੀ ਦੇ ਦੇਖੋ ਕੱਪੜੇ ਨਹੀਂ ਪਾਏ ਹੋਏ। ਤੇ ਇਹ ਇੱਜ਼ਤ ਦੀ ਗੱਲ ਹੈ? ਇਹ ਤਾਂ ਬੜੀ ਬੇਇੱਜ਼ਤੀ ਦੀ ਗੱਲ ਹੈ ਕਿ ਬਈ ਤੁਸੀਂ ਆਪਣੇ ਆਪ ਨੂੰ ਅਣਖੀ ਵੀ ਕਹਿੰਦੇ ਹੋ ਔਰ ਤੁਹਾਡੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਦੇ ਜਿਸਮ 'ਤੇ ਕੱਪੜੇ ਵੀ ਪੂਰੇ ਨਹੀਂ, ਔਰ ਆਮ ਲੋਕ ਜਿਹੜੇ ਉਹਨਾਂ ਨੂੰ ਦੇਖ ਕੇ ਮਜ਼ੇ ਲੈ ਰਹੇ ਹੈ। ਤੇ ਇਹ ਤਾਂ ਕੋਈ ਅਣਖ ਦੀ ਗੱਲ ਨਹੀਂ। ਅਣਖ ਤਾਂ ਇਹੀ ਹੈ ਨਾ ਕਿ ਤੁਹਾਡਾ ਸਤਿਕਾਰ, ਤੁਹਾਡਾ ਮਿਆਰ ਜਿਹੜਾ ਉਹ ਬਾਕੀ ਰਹਿਣਾ ਚਾਹੀਦਾ। ਤੇ ਇਸਲਾਮ ਨੇ ਉਸੀ ਸਤਿਕਾਰ ਦੀ ਗੱਲ ਕੀਤੀ ਹੈ ਕਿ ਔਰਤ ਦਾ ਜਿਹੜਾ ਕਿ ਰੁਤਬਾ ਹੈ ਉਹਨੂੰ ਬਰਕਰਾਰ ਰੱਖੋ, ਔਰਤ ਨੂੰ ਤੁਸੀਂ ਪੈਸੇ ਕਮਾਉਣ ਦਾ ਜ਼ਰੀਆ ਨਾ ਸਮਝੋ।
ਉਹਦੀ ਰਿਸਪੈਕਟ ਕਰੋ, ਚਾਹੇ ਉਹਨੂੰ ਬਾਦਸ਼ਾਹ ਹੀ ਕਿਉਂ ਨਾ ਬਣਾ ਦਿਓ, ਲੇਕਿਨ ਤੁਹਾਡੀਆਂ ਨਿਗਾਹਾਂ ਜਦ ਉਹਦੇ ਵੱਲ ਉੱਠਣ ਤੇ ਉਹਨਾਂ ਨਿਗਾਹਾਂ 'ਚ ਰਿਸਪੈਕਟ ਹੋਣੀ ਚਾਹੀਦੀ। ਔਰ ਇਸ ਦੇ ਬਾਰੇ ਔਰਤਾਂ ਨੂੰ ਵੀ ਕਿਸੇ ਹੱਦ ਤੱਕ ਇਹ ਸੋਚਣਾ ਜ਼ਰੂਰੀ ਹੈ ਕਿ ਕੀ ਉਹਨਾਂ ਦਾ ਜਿਹੜਾ ਲਿਬਾਸ ਹੈ ਉਹ ਇੱਕ ਮੁਹੱਜ਼ਿਬ ਹੈ, ਇੱਕ ਤਹਿਜ਼ੀਬ ਵਾਲਾ, ਇੱਕ ਕਿਰਦਾਰ ਵਾਲਾ ਲਿਬਾਸ ਹੈ, ਜਾਂ ਉਹਨਾਂ ਦਾ ਲਿਬਾਸ ਜਿਹੜਾ ਹੈ ਉਹ ਦੂਸਰੇ ਨੂੰ ਆਪਣੇ ਵੱਲ ਸਿਰਫ ਆਕਰਸ਼ਿਤ ਕਰਨ ਦੇ ਲਈ ਹੈ। ਇਹਦੇ ਉੱਤੇ ਵਿਚਾਰ ਕਰਨਾ ਬਹੁਤ
ਲੇਕਿਨ ਇੱਥੇ ਇਹ ਗੱਲ ਇਹ ਕਹਿ ਦਿੱਤੀ ਜਾਂਦੀ ਨੇ ਵੀ ਮੈਂ ਜੋ ਲਿਬਾਸ ਪਾਵਾਂ ਸੋ ਪਾਵਾਂ, ਵੀ ਸਾਹਮਣੇ ਵਾਲੇ ਦੀ ਨਿਗਾਹ ਗੰਦੀ ਹੈ ਤੇ ਉਹਦੇ ਵਿੱਚ ਮੈਂ ਕੀ ਕਰਾਂ। ਇਹ ਇਹ ਵੀ ਗੱਲਾਂ ਖੜੀਆਂ ਹੋਈਆਂ ਨੇ।
ਇਹ ਇਹ ਯੂਰਪ ਦੀਆਂ ਬਣਾਈਆਂ ਹੋਈਆਂ ਗੱਲਾਂ ਨੇ। ਮੈਂ ਉਹੀ ਤਾਂ ਗੱਲ ਕਹੀ ਕਿ ਤੁਸੀਂ ਕੰਮ ਕਰੋ ਨਾ ਕਿ ਜਿੰਨੇ ਹੀਰੇ ਜਵਾਹਰਾਤ ਨੇ ਲੋਕਰ ਲੈ ਕੇ ਕਾਹਤੇ ਰੱਖਦੇ ਪਏ ਹੋ, ਅੱਛੀ ਗੱਡੀ ਨੂੰ ਲੌਕ ਕਿਉਂ ਲਗਾਉਂਦੇ ਪਏ ਹੋ? ਬਈ ਤੁਸੀਂ ਕਹੋ ਵੀ ਸਾਡਾ ਮਾਲ ਹੈ, ਅਸੀਂ ਰੱਖਤਾ ਸੜਕ ਤੇ, ਕੋਈ ਹੱਥ ਲਾਵੇ ਨਾ ਲਾਵੇ, ਫਿਰ ਤੁਹਾਨੂੰ ਸ਼ਾਮ ਤੱਕ ਪਤਾ ਲੱਗ ਜੂਗਾ ਵੀ ਪੈਸੇ ਬਚਦੇ ਆ ਜਾਂ ਸੋਨਾ ਬਚਦਾ ਜਾਂ ਗੱਡੀ ਬਚਦੀ ਨਹੀਂ। ਤੁਸੀਂ ਅੱਛੀ ਇੱਕ ਮੋਬਾਈਲ ਨੂੰ ਵੀ ਤੁਸੀਂ ਅਗਰ ਖਰੀਦਦੇ ਹੋ, ਲੱਖ ਦੋ ਲੱਖ ਰੁਪਏ ਦਾ ਮੋਬਾਈਲ ਐਪਲ ਦਾ ਖਰੀਦਦੇ ਹੋ, ਤੁਹਾਨੂੰ ਸਭ ਤੋਂ ਪਹਿਲਾਂ ਫ- ਫਿਕਰ ਹੈ ਕਿ ਪਹਿਲਾਂ ਇਹਦੇ ਉੱਤੇ ਗਾਰਡ ਲਵਾਈਏ, ਫਿਰ ਉਹਦੇ ਉੱਤੇ ਕਵਰ ਪਾਈਏ, ਫਿਰ ਉਹਨੂੰ ਵੀ ਆਪਣੇ ਪਰਸ 'ਚ ਸੰਭਾਲ ਕੇ ਰੱਖੀਏ। ਇੱਕ ਮੋਬਾਈਲ ਦੀ ਪ੍ਰੋਟੈਕਸ਼ਨ ਲਈ ਤਾਂ ਤੁਸੀਂ ਜ਼ਰੂਰੀ ਸਮਝਦੇ ਹੋ ਕਿ ਬਹੁਤ ਸਾਰੀ ਚੀਜ਼ਾਂ ਉਹਨੂੰ ਹੋਣੀ ਚਾਹੀਦੀਆਂ, ਕਿ ਤੁਹਾਨੂੰ ਆਪਣੀ ਪ੍ਰੋਟੈਕਸ਼ਨ ਬਾਰੇ ਕਦੀ ਇਹ ਗੱਲ ਦਿਲ ਦੇ ਵਿੱਚ ਨਹੀਂ ਆਈ ਕਿ ਕੋਈ ਬੰਦਾ ਸਾਡੇ ਵੱਲ ਦੇਖ ਕੇ, ਸਾਡੀ ਧੀ ਭੈਣ ਵੱਲ ਦੇਖ ਕੇ ਕੀ ਆਪਣੀ ਰਾਏ ਕਾਇਮ ਕਰਦਾ ਹੋਵੇਗਾ। ਜਿਸ ਤਰ੍ਹਾਂ ਤੁਸੀਂ ਦੁਨੀਆ ਦੀ ਚੀਜ਼ਾਂ ਨੂੰ ਲੋਕਾਂ ਤੋਂ ਬਚਾ ਕੇ ਰੱਖਦੇ ਹੋ, ਉਸੇ ਤਰ੍ਹਾਂ ਆਪਣੇ ਬੇਟਿਆਂ ਨੂੰ, ਆਪਣੀ ਬੇਟੀਆਂ ਨੂੰ, ਉਹਨਾਂ ਨੂੰ ਵੀ ਲੋਕਾਂ ਤੋਂ ਬਚਾ ਕੇ ਰੱਖਣਾ।
ਪਰ ਅੱਜ ਕੱਲ੍ਹ ਜਿਹੜੀ ਔਰਤਾਂ ਨੇ ਉਹ ਇਹ ਕਹਿੰਦੀਆਂ ਨੇ ਵੀ ਹਜ਼ਾਰਾਂ ਸਾਲਾਂ ਤੋਂ ਔਰਤ ਹੈ ਜਿਹੜੀ ਉਹ ਦਬੀ ਹੋਈ ਸੀਗੀ, ਉਹ ਹੁਣ ਇੰਡੀਪੈਂਡੈਂਟ ਹੋਈ ਆ, ਪਾਵਰ ਉਹਦੇ ਕੋਲ ਆਈ ਹੈ, ਤਾਂ ਅਸੀਂ ਕਿਉਂ ਨਾ ਬਰਾਬਰ ਆਈਏ ਜਿਹੜੇ ਮਰਦ ਨੇ ਉਹਨਾਂ
ਔਰਤਾਂ ਸ਼ੁਰੂ ਤੋਂ ਹੀ ਬਰਾਬਰ ਹੈ। ਇਹ ਦੇਖੋ, ਮੀਡੀਆ ਦੇ ਜ਼ਰੀਏ ਮੈਂ ਇੱਕ ਵਾਰੀ ਫਿਰ ਤੁਹਾਨੂੰ ਕਹਿਣਾ ਕਿ ਆਪਣੇ ਆਪ ਨੂੰ ਭੰਡਣ ਦੀ ਗੱਲ ਹੈ। ਤੁਸੀਂ ਆਮ ਮੀਆਂ ਬੀਵੀ ਦੇ ਚੁਟਕਲੇ ਸੁਣਦੇ ਹੋ ਤੇ ਅਕਸਰ ਤੁਸੀਂ ਇਹ ਗੱਲ ਸੁਣੋਗੇ ਵੀ ਸ਼ੌਹਰ ਜਿਹੜਾ ਹੈ ਨਾ, ਉਹ ਬੰਦਾ ਇੱਕ ਵਾਰੀ ਕਹਿੰਦਾ ਜੀ ਯਾਰ ਮੇਰੀ ਜਨਾਨੀ ਨਹੀਂ ਮੰਨਦੀ, ਔਰ ਉਹ ਚੁੱਪ ਹੋ ਜਾਂਦਾ। ਹੁਣ ਇਹ ਦੱਸੋ, ਰਾਜ ਕਿਹਦਾ ਹੋਇਆ ਘਰ ਦੇ ਵਿੱਚ, ਔਰਤ ਦਾ ਹੋਇਆ ਜਾਂ ਮਰਦ ਦਾ ਹੋਇਆ? ਸ਼ੁਰੂ ਤੋਂ ਔਰਤ ਦੀ ਗੱਲ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ। ਘਰਾਂ ਦੇ ਵਿੱਚ ਵੀ ਬੰਦਾ ਚੁੱਪ ਹੋ ਜਾਂਦਾ, ਹਜ਼ਾਰਾਂ ਚੁਟਕਲੇ ਤੁਸੀਂ ਸੁਣਦੇ ਹੋਵੋਗੇ ਕਿ ਵੀ ਆਪਾਂ ਵੀ ਗੱਲਾਂ ਗੱਲਾਂ 'ਚ ਕਹਿ ਦਿੰਦੇ ਕਿ ਯਾਰ ਬੀਵੀ ਨਹੀਂ ਮੰਨਦੀ ਪਈ, ਤੇ ਇਹਦਾ ਮਤਲਬ ਉਹ ਕੋਈ ਲੜ ਕੇ ਮਨਵਾਉਂਦਾ ਥੋੜ੍ਹੀ, ਉਹ ਕਹਿੰਦਾ ਠੀਕ ਹੈ ਜਿੱਦਾਂ ਇਹ ਕਹਿੰਦੀ ਅਸੀਂ ਉੱਦਾਂ। ਤੇ ਇਸ ਲਈ ਇਹ ਤਾਂ ਉਹਨਾਂ ਲੋਕਾਂ ਦੀ ਗੱਲ ਹੈ ਕਿ ਜਿਹੜੇ ਸਿਰਫ ਲੋਕਾਂ ਨੂੰ ਭੰਡਣਾ ਚਾਹੁੰਦੇ ਨੇ ਔਰ ਉਹ ਇਸ ਗੱਲ ਦੇ ਉੱਤੇ ਅਯਾਸ਼ੀ ਦਾ ਦਰਵਾਜ਼ਾ ਖੋਲ੍ਹਣਾ ਚਾਹੁੰਦੇ ਹੈ, ਔਰ ਅਯਾਸ਼ੀ ਦਾ ਦਰਵਾਜ਼ਾ ਇਸ ਲਈ ਅਸੀਂ ਬੰਦ ਕਰਨਾ ਚਾਹੁੰਦੇ ਹਾਂ। ਇਸਲਾਮ ਨੇ ਇਸ ਲਈ ਕਿਹਾ, ਸਾਡੀ ਵੀ ਸੱਭਿਅਤਾ ਪੰਜਾਬ ਦੀ ਜਾਂ ਸਾਡੇ ਜਿੰਨੇ ਵੀ ਰਾਜਸਥਾਨ ਦੇਖੋ, ਮੱਧ ਪ੍ਰਦੇਸ਼ ਦੇਖੋ, ਔਰਤਾਂ ਘੁੰਗਟ ਕੱਢਦੀਆਂ, ਉਹਨਾਂ ਦਾ ਲਿਬਾਸ ਬੜਾ ਰਿਸਪੈਕਟਫੁਲ ਹੈ। ਕਿਉਂ ਹੈ? ਤੁਸੀਂ ਕਦੀ ਸੋਚਿਆ ਵੀ ਔਰਤ ਨੂੰ ਇੰਨੀ ਰਿਸਪੈਕਟ ਕਿਉਂ ਦਿੱਤੀ ਗਈ? ਇੱਕ ਆਮ ਓਯੋ ਦਾ ਹੋਟਲ ਪੰਜ ਸੌ ਜਾਂ ਛੇ ਸੌ ਰੁਪਏ ਲੈਂਦਾ ਇੱਕ ਘੰਟੇ ਦੇ। ਉੱਥੇ ਕੋਈ ਲੜਕਾ ਲੜਕੀ ਜਾ ਕੇ ਜਿਸਮਾਨੀ